ਸ਼ੋਅ ਵਿੱਚ ਸਤਨਾਮ ਸਿੰਘ ਸਾਹਿਬ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਕੇਵਲ ਇੱਕੋ ਹੀ ਮੁੱਦੇ ਉੱਤੇ ਵਿਚਾਰ ਵਟਾਂਦਰਾ ਕਰਾਂਗੇ, ਜਿਸ ਬਾਰੇ ਅੱਜ ਸਰਕਾਰ ਤੇ ਵਿਰੋਧੀ ਪਾਰਟੀਆਂ, ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਵਿਚਕਾਰ ਖਿੱਚ ਖਿੱਚ ਬਣੀ ਹੋਈ ਆ ਕਿ ਸਰਕਾਰ ਕਹਿ ਰਹੀ ਆ ਕਿ ਇਹ ਪੈਸੇ ਜਿਹੜੇ ਆ ਉਹ SDRF ਦਾ ਅਕਾਊਂਟ ਹੈ, ਉਹਦੇ ਵਿੱਚ ਨਹੀਂ ਆਏ, ਜਦ ਕਿ ਭਾਰਤੀ ਜਨਤਾ ਪਾਰਟੀ ਤੇ ਕੇਂਦਰ ਸਰਕਾਰ ਕਹਿ ਰਹੀ ਆ ਕਿ ਉਹਨਾਂ ਨੇ ਇਸ ਫੰਡ ਦੇ ਵਿੱਚ ਬਹੁਤ ਵਾਰੀ ਜਿਹੜੇ ਆ ਉਹ ਪੈਸੇ ਭੇਜੇ ਆ। ਦਰਅਸਲ ਦੇ ਵਿੱਚ ਆਪਾਂ ਪਿੰਡਾਂ ਦੇ ਰਹਿਣ ਵਾਲੇ ਹਾਂ, ਜਦੋਂ ਦੇਖਦੇ ਹਾਂ ਕਿ ਪਿੰਡਾਂ ਵਿੱਚ ਕਿਸੇ ਪਰਿਵਾਰ ਦੇ ਕੋਲ ਕੋਈ ਬਹੁਤ ਜ਼ਿਆਦਾ ਮਾਲੀ ਸਾਧਨ ਨਹੀਂ ਆ, ਤਾਂ ਉਹਦਾ ਸ਼ਰੀਕਾ ਭਾਈਚਾਰਾ ਵੀ ਉਹਦੀਆਂ ਛੋਟੀਆਂ-ਛੋਟੀਆਂ ਗਲਤੀਆਂ ਕੱਢਣ ਦੇ ਲਈ, ਆਪਣੇ ਆਪ ਨੂੰ ਵਡਿਆਉਣ ਦੇ ਲਈ ਹਰ ਉਹ ਯਤਨ ਕਰਦਾ ਆ ਜਿਹਦੇ ਨਾਲ ਉਹਦੇ ਸ਼ਰੀਕੇ ਭਾਈਚਾਰੇ ਨੂੰ ਥੋੜ੍ਹੀ ਬਹੁਤ ਪੀੜਾ ਹੁੰਦੀ ਹੋਵੇ। ਇਹੋ ਹੀ ਗੱਲ ਅੱਜ ਪੰਜਾਬ ਸਰਕਾਰ ਦੀ ਬਣੀ ਹੋਈ ਆ ਔਰ ਪੰਜਾਬ ਸਰਕਾਰ ਤੇ ਭਾਰਤੀ ਜਨਤਾ ਪਾਰਟੀ ਬਨਾਮ ਕੇਂਦਰ ਸਰਕਾਰ ਦੇ ਵਿਰੁੱਧ ਜਿਹੜੀ ਖਿੱਚੋਤਾਣ ਬਣੀ ਹੋਈ ਆ, ਉਹਦਾ ਕੋਈ ਸਿਰ ਮੂੰਹ ਨਿਕਲਦਾ ਦਿਖਾਈ ਨਹੀਂ ਦੇ ਰਿਹਾ। ਕੇਵਲ ਤੇ ਕੇਵਲ ਇੱਕ ਦੂਸਰੇ ਉੱਪਰ ਦੂਸ਼ਣਬਾਜ਼ੀ ਹੋ ਰਹੀ ਆ, ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਦੇ ਲਈ ਯਤਨ ਕੀਤੇ ਜਾ ਰਹੇ ਆ ਔਰ ਪਤਾ ਨਹੀਂ ਇਹਦੇ ਵਿੱਚ ਸਾਰੇ ਵਰਤਾਰੇ ਦੇ ਵਿੱਚ ਕੌਣ ਧਿਰ, ਕਿਹੜੀ ਧਿਰ ਦੋਸ਼ੀ ਆ, ਕਿਹੜੀ ਨਹੀਂ ਧਿਰ ਦੋਸ਼ੀ। ਲੇਕਿਨ ਅਸੀਂ ਆਪਣੀ ਜਾਣਕਾਰੀ ਅਨੁਸਾਰ ਅੱਜ ਇਸ ਵਿਸ਼ੇ ਦੇ ਉੱਤੇ ਇੱਥੇ ਵਿਚਾਰ ਕਰਾਂਗੇ। ਕੈਗ ਦੀ ਰਿਪੋਰਟ ਦੇ ਅਨੁਸਾਰ, ਜਿਹਦੇ ਵਿੱਚ ਦੱਸਿਆ ਗਿਆ ਆ ਕਿ 31 ਮਾਰਚ 2023 ਨੂੰ SDRF ਦਾ ਜਿਹੜਾ ਅਕਾਊਂਟ ਹੈ, ਉਹਦੇ ਵਿੱਚ 9041.74 ਕਰੋੜ ਰੁਪਏ ਜਿਹੜੇ ਆ ਉਹ ਪਏ ਸਨ ਔਰ ਜਿਹੜੇ ਖਰਚੇ ਨਹੀਂ ਗਏ। ਤੇ ਕੈਗ ਦੀ ਰਿਪੋਰਟ ਦੇ ਵਿੱਚ ਅਜਿਹਾ ਦੱਸਿਆ ਜਾ ਰਿਹਾ ਆ, ਉਹ ਜਿਨ੍ਹਾਂ ਨੇ ਇਹ ਰਿਪੋਰਟ ਨਸ਼ਰ ਕੀਤੀ ਹੈ। ਔਰ ਇਸ ਤੋਂ ਬਾਅਦ ਸਾਲ 2023-24 ਜਾਂ 24-25 ਤੇ 25-26 ਆਏ ਇਹਨਾਂ ਸਮਿਆਂ ਦੌਰਾਨ ਵੀ ਪੈਸੇ ਕੇਂਦਰ ਸਰਕਾਰ ਵੱਲੋਂ ਆਏ ਇਸ ਅਕਾਊਂਟ ਵਿੱਚ। ਔਰ ਇਹ ਸਾਰੀ ਰਕਮ ਨੂੰ ਜਿਸ ਤਰ੍ਹਾਂ ਦਾ ਕੇਂਦਰ ਸਰਕਾਰ ਦਾ ਕਹਿਣਾ ਆ ਕਿ ਇਹ ਸਾਰੀ ਰਕਮ ਜਿਹੜੀ ਆ ਇਸ ਵੇਲੇ 12,000 ਕਰੋੜ ਰੁਪਈਆ ਉਹ ਬਣਦੀ ਆ। ਔਰ ਲੇਕਿਨ ਸਰਕਾਰ ਜਿਹੜੀ ਆ ਇਹ ਸਾਰੇ ਵਰਤਾਰੇ ਨੂੰ ਮੰਨਣ ਲਈ ਤਿਆਰ ਨਹੀਂ ਹੋ ਰਹੀ, ਕਿਉਂਕਿ ਸਰਕਾਰ ਜਿਹੜੀ ਆ ਉਹ ਇਸ ਵੇਲੇ ਕਰਜ਼ੇ ਦੇ ਦਬਾਅ ਹੇਠ ਦੱਬੀ ਹੋਈ ਆ। ਉਹਨੂੰ ਇਹ ਸੁੱਝ ਨਹੀਂ ਰਿਹਾ ਕਿ ਉਹ ਕੀ ਕਰਨ ਜਾਂ ਕੀ ਨਹੀਂ ਕਰਨ, ਜਦ ਕਿ ਉਹਨਾਂ ਦੇ ਸਾਹਮਣੇ ਜਿਹੜੇ ਮਸਲੇ ਆ, ਹੜ੍ਹ ਪੀੜਤਾਂ ਦਾ ਮਸਲਾ ਆ, ਬੇਰੁਜ਼ਗਾਰਾਂ ਦਾ ਮਸਲਾ ਆ, ਟੀਚਰ ਸਾਰੀ ਇਹ ਦਿਨ ਵੱਖ-ਵੱਖ ਟੀਚਰ ਸੰਸਥਾਵਾਂ ਜਿਹੜੀਆਂ ਆ ਉਹ ਸੜਕਾਂ ਦੇ ਉੱਪਰ ਬੈਠ ਕੇ ਸਰਕਾਰ ਨੂੰ ਕੋਸਦੇ ਹੋਏ ਆਪਣੀਆਂ ਮੰਗਾਂ ਦੇ ਸਮਰਥਨ ਵਿੱਚ ਰੋਜ਼ ਮੁਜ਼ਾਹਰੇ ਕਰਦੇ ਦਿਖਾਈ ਦਿੱਤੇ ਜਾ ਸਕਦੇ ਆ। ਇਸੇ ਤਰ੍ਹਾਂ ਪੰਜਾਬ ਦੀ ਸਰਕਾਰ ਜਿਹੜੀ ਆ ਉਹਦੇ ਅੱਗੇ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਆ ਉਹ ਮੂੰਹ ਅੱਡੀ ਖੜੀਆਂ, ਔਰ ਸਰਕਾਰ ਨੂੰ ਇਹ ਸੁੱਝ ਨਹੀਂ ਰਿਹਾ ਵੀ ਕਿਹੜੀ ਗੱਲ ਦਾ ਕੰਮ ਕਿਹੜੇ ਪੈਸੇ ਦੇ ਨਾਲ ਨੇਪਰੇ ਚਾੜ੍ਹਿਆ ਜਾਵੇ, ਇਹ ਦੁਚਿੱਤੀ ਵਿੱਚ ਹੈ। ਔਰ ਉਹਦੇ ਵਿੱਚ ਜੇਕਰ ਆਪਾਂ ਜਦੋਂ ਸਰਕਾਰ ਬਣੀ ਸੀ 2022 ਦੇ ਵਿੱਚ, ਤਾਂ ਉਹਦੇ ਵਿੱਚ ਮਹੱਤਵਪੂਰਨ ਜਿਹੜੀ ਵਿਰਾਸਤ ਵਿੱਚ ਮਿਲਿਆ ਕਰਜ਼ਾ ਸੀ, ਉਹਦਾ ਭੁਗਤਾਨ ਕਰਨ ਦੇ ਲਈ ਪੰਜਾਬ ਸਰਕਾਰ ਨੂੰ 27,016 ਕਰੋੜ ਰੁਪਏ ਦਾ ਜਿਹੜਾ ਵਿਰਾਸਤੀ ਕਰਜ਼ਾ ਸੀ, ਉਹਨੂੰ ਮੋੜਨ ਵਿੱਚ ਸਰਕਾਰ ਦਾ ਖਰਚਾ ਆਇਆ। ਉਹਦੇ ਵਿੱਚ ਉਹਨਾਂ ਨੇ ਵਿਆਜ ਵੀ ਮੋੜਿਆ ਔਰ ਕਰਜ਼ਿਆਂ ਦੇ ਵਿਆਜ ਦੀ ਅਦਾਇਗੀ ਵਿੱਚ ਵੱਡੀ ਰਕਮ ਜਿਹੜੀ ਆ ਪੰਜਾਬ ਦੇ ਮੁੱਖ ਮੰਤਰੀ ਨੇ ਰਾਜਪਾਲ ਦੇ 47,000 ਕਰੋੜ ਰੁਪਏ ਦੇ ਕਰਜ਼ੇ ਦੇ ਸਵਾਲ ਦਾ ਜਵਾਬ ਉਹਨਾਂ ਨੇ ਇੱਥੇ ਦਿੱਤਾ ਸੀ। ਔਰ ਜਿਹੜੀ ਇਹ ਰਿਪੋਰਟ ਬਿਜ਼ਨਸ ਟੂਡੇ ਦੇ ਵਿੱਚ ਉਸ ਵਕਤ ਜਦੋਂ ਛਪੀ ਸੀ, ਔਰ 24-25 ਦੇ ਵਿੱਚ ਸਾਲਾਨਾ ਬਜਟ ਜਿਹੜਾ ਉਹ 2.6 ਲੱਖ ਕਰੋੜ ਹੈ ਇਸ ਵੇਲੇ, ਔਰ ਮਾਨ ਸਰਕਾਰ ਨੇ 2 ਲੱਖ ਕਰੋੜ ਤੋਂ ਵੱਧ ਦਾ ਜਿਹੜਾ ਉਹ ਬਜਟ ਪੇਸ਼ ਕੀਤਾ ਆ, ਤੇ ਬਕਾਇਆ ਕਰਜ਼ਾ ਜਿਹੜਾ ਆ ਉਹ 3.74 ਲੱਖ ਕਰੋੜ ਰੁਪਏ ਤੱਕ ਪਹੁੰਚਣ ਦੀ ਉਮੀਦ ਬਣੀ ਹੋਈ ਆ। ਹੁਣ ਕਰਜ਼ੇ ਦੀ ਜਿਹੜੀ ਚਾਲ ਹੈ ਇਸ ਵੇਲੇ 2022 ਦੇ ਵਿੱਚ ਜਦੋਂ ਮਾਨ ਸਰਕਾਰ ਨੇ ਆਪਣਾ ਰਾਜ ਭਾਗ ਸੰਭਾਲਿਆ, ਉਸ ਵੇਲੇ 2.73 ਲੱਖ ਕਰੋੜ ਰੁਪਏ ਤੋਂ ਵੱਧ ਕੇ ਉਹ ਕਰਜ਼ਾ ਸੀ, ਜਿਹੜਾ ਅੱਜ ਵੱਧ ਕੇ 3.33 ਲੱਖ ਕਰੋੜ ਰੁਪਇਆ ਹੋ ਗਿਆ। ਇੰਨਾ ਕਰਜ਼ਾ ਜਿਹੜਾ ਆ, ਉਹ ਥੋੜ੍ਹੇ ਜਿਹੇ ਸਮੇਂ ਦੌਰਾਨ ਹੀ ਵਧਿਆ। ਲੇਕਿਨ ਇੱਥੇ ਕੋਈ ਪੁੱਛਣ ਵਾਲਾ ਹੋਵੇ ਵੀ ਜਿੰਨਾ ਕਰਜ਼ਾ ਤੁਸੀਂ ਵਧਾਇਆ ਆ ਪਹਿਲਾਂ ਨਾਲੋਂ, ਕੀ ਉਸ ਕਰਜ਼ੇ ਦੇ ਨਾਲ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਭਲਾਈ ਲਈ ਕੋਈ ਕੰਮ ਕੀਤੇ? ਕੀ ਤੁਸੀਂ ਐਜੂਕੇਸ਼ਨ ਸਿਸਟਮ ਵਿੱਚ ਕੋਈ ਸੁਧਾਰ ਕੀਤਾ? ਕੀ ਤੁਸੀਂ ਕਿਸਾਨ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਕੋਈ ਯਤਨ ਕੀਤਾ? ਕੀ ਤੁਸੀਂ ਜਿਹੜੇ ਸਾਡੇ ਅਧਿਆਪਕ ਸਾਹਿਬਾਨ ਹੈ, ਹਰ ਰੋਜ਼ ਨਾਅਰੇਬਾਜ਼ੀ ਕਰਦੇ ਹੋਏ ਸੜਕਾਂ ਤੇ ਧਰਨਾ ਦੇ ਕੇ ਆਪਣੀਆਂ ਮੰਗਾਂ ਦੇ ਸਮਰਥਨ ਵਿੱਚ ਬੈਠੇ ਰਹਿੰਦੇ ਆ ਔਰ ਸ਼ਾਮ ਨੂੰ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ ਆ, ਕੀ ਤੁਸੀਂ ਅਜਿਹੇ ਅਧਿਆਪਕਾਂ ਦੀ ਮੰਗਾਂ ਮੰਨਣ ਲਈ ਕੁਝ ਕੀਤਾ? ਬਿਲਕੁਲ ਨਹੀਂ ਕੀਤਾ। ਫਿਰ ਇੰਨਾ ਕਰਜ਼ੇ ਦਾ ਵਾਧਾ ਜਿਹੜਾ ਆ, ਉਹ ਕਿਉਂ ਤੇ ਕਿਸ ਤਰ੍ਹਾਂ ਹੋਇਆ? ਇਹਦੇ ਬਾਰੇ ਪੰਜਾਬ ਦੇ ਲੋਕ ਆਪਣੀ ਸਰਕਾਰ ਨੂੰ ਇਹ ਪੁੱਛਣਾ ਆਪਣਾ ਫਰਜ਼ ਸਮਝਦੇ ਆ। ਸਰਕਾਰ ਨੂੰ ਇਹ ਕਲੀਅਰ ਕਰਨਾ ਚਾਹੀਦਾ ਆ ਕਿ ਇਹਨਾਂ ਇਹਨਾਂ ਕਾਰਨਾਂ ਦੇ ਕਰਕੇ ਪੰਜਾਬ ਦਾ ਜਿਹੜਾ ਕਰਜ਼ਾ ਆ, ਉਹ 2024 ਤੱਕ 3.33 ਲੱਖ ਕਰੋੜ ਰੁਪਏ ਉਹ ਵੱਧ ਕੇ ਹੋ ਗਿਆ। ਹੁਣ ਇੰਨੇ ਵੱਡੇ ਪੱਧਰ ਦੇ ਉੱਤੇ ਜੇ ਕਰਜ਼ਾ ਜਿਹੜਾ ਇੱਕ ਅਗਾਸ ਵੇਲ ਵਾਂਗੂ ਵੱਧਦਾ ਹੀ ਜਾਵੇ ਡੇ ਐਂਡ ਨਾਈਟ, ਉਹਦੀ ਹੱਦ ਸੀਮਾ ਕੋਈ ਨਾ ਹੋਵੇ, ਉੱਥੇ ਸਰਕਾਰ ਦੇ ਅੱਗੇ ਪਰੇਸ਼ਾਨੀਆਂ ਦਾ ਆਉਣਾ ਇਹ ਇੱਕ ਕੁਦਰਤੀ ਗੱਲ ਹੈ, ਕਿਉਂਕਿ ਜਦ ਪੈਸਾ ਨਹੀਂ ਧੇਲਾ, ਪੈਸਾ ਕੋਲ ਨਹੀਂ, ਪ੍ਰੋਜੈਕਟ ਅੱਗੇ ਮੂੰਹ ਅੱਡੀ ਖੜ੍ਹੇ ਹਨ, ਲੋਕਾਂ ਨਾਲ ਕੀਤੇ ਗਏ ਵਾਅਦੇ ਅਜੇ ਉਹਨਾਂ ਦੀਆਂ ਕੰਨਾਂ ਤੱਕ ਉਸੇ ਹੀ ਤਰ੍ਹਾਂ ਗੂੰਜ ਰਹੇ ਹਨ। ਫਿਰ ਇੰਨਾ ਕਰਜ਼ਾ ਜਿਹੜਾ ਆ ਦਿਨੋਂ ਦਿਨ ਪੰਜਾਬ ਸਰਕਾਰ ਤੇ ਕਿਉਂ ਵੱਧ ਰਿਹਾ ਆ? ਇਹ ਇੱਕ ਸੋਚਣ ਵਾਲੀ ਗੱਲ ਵੀ ਆ। ਤਾਂ ਇਹਦੇ ਵਿੱਚ ਸਰਕਾਰ ਨੂੰ ਜਵਾਬ ਦੇਣ ਦੀ ਵੀ ਲੋੜ ਹੈ ਇਸ ਵੇਲੇ। ਔਰ 2024-25 ਤੱਕ ਜਿਹੜਾ ਬਕਾਇਆ ਕਰਜ਼ਾ ਆ, ਉਹਦਾ ਜਿਹੜਾ ਅਨੁਮਾਨ ਹੈ, ਉਹ 3.76 ਲੱਖ ਕਰੋੜ ਤੱਕ ਪਹੁੰਚਣ ਤੱਕ ਉਮੀਦ ਹੀ ਆ। ਔਰ 2 ਲੱਖ ਕਰੋੜ ਰੁਪਏ ਤੋਂ ਵੱਧ ਦਾ ਬਜਟ ਜਿਹੜਾ ਉਹ ਸਰਕਾਰ ਨੇ 2024-25 ਵਿੱਚ ਪੇਸ਼ ਕੀਤਾ ਸੀ ਔਰ ਜਿਹਦੇ ਵਿੱਚ ਦੱਸਿਆ ਗਿਆ ਸੀ ਵੀ ਇਹ ਜਿਹੜਾ ਬਕਾਇਆ ਕਰਜ਼ਾ ਆ, ਉਹਦਾ 3.76 ਲੱਖ ਕਰੋੜ ਰੁਪਏ ਤੱਕ ਪਹੁੰਚ ਜਾਣ ਦੀ ਸੰਭਾਵਨਾ ਆ ਔਰ ਇਹ ਵੀ ਵਿੱਤੀ ਸਾਲ ਦੇ ਅੰਤ ਤੱਕ 3.96 ਜਿਹੜਾ ਲੱਖ ਕਰੋੜ ਆ, ਉੱਥੋਂ ਤੱਕ ਇਹ ਪਹੁੰਚ ਸਕਦਾ ਹੈ। ਔਰ ਇਹਦੇ ਵਿੱਚ ਵੀ ਜੇਕਰ ਦੇਖਿਆ ਜਾਵੇ, ਮਾਨ ਸਰਕਾਰ ਦੇ ਅਜੇ ਵੀ ਪ੍ਰੋਜੈਕਟ ਜਿਉਂ ਦੇ ਤਿਉਂ ਖੜ੍ਹੇ ਆ, ਜਿਨ੍ਹਾਂ ਦੀ ਪੂਰਤੀ ਲਈ ਕੁਝ ਵੀ ਨਹੀਂ ਕੀਤਾ ਗਿਆ। ਔਰਤਾਂ ਨਾਲ ਇਸ ਸਰਕਾਰ ਨੇ 11-1100 ਰੁਪਏ ਚੋਣ ਵਾਅਦੇ ਅਨੁਸਾਰ ਦੇਣ ਦਾ ਐਲਾਨ ਕੀਤਾ ਸੀ। ਇਹ ਵਾਅਦਾ ਅਜੇ ਵੀ ਵਾਅਦਾ ਬਣਿਆ ਹੋਇਆ ਆ ਔਰ ਕਿਸੇ ਵੀ ਪੰਜਾਬ ਦੀ ਔਰਤ ਨੂੰ ਇਹ ਰਕਮ ਜਿਹੜੀ ਆ ਉਹ ਅਜੇ ਤੱਕ ਨਹੀਂ ਦਿੱਤੀ ਗਈ ਔਰ ਨਾ ਹੀ ਦਿੱਤੇ ਜਾਣ ਦੀ ਕੋਈ ਸੰਭਾਵਨਾ ਆ, ਕਿਉਂਕਿ ਸਰਕਾਰ ਜਦੋਂ ਇਸ ਪੱਧਰ ਤੱਕ ਕਰਜ਼ਾਈ ਹੋਵੇ ਤਾਂ ਉਹਦੇ ਲਈ ਲੋਕਾਂ ਦੇ ਭਲੇ ਲਈ ਪੈਸਾ ਕੱਢ ਸਕਣਾ ਜਿਹੜਾ ਉਹ ਬੜਾ ਮੁਸ਼ਕਲ ਹੈ। ਵੈਸੇ ਵੀ ਕਰਜ਼ਾ ਇਸ ਹੱਦ ਤੱਕ ਲਿਆ ਜਾ ਰਿਹਾ ਆ ਕਿ ਇਹਦੀ ਹੱਦ ਸੀਮਾ ਜਿਹੜੀ ਆ ਅਜੇ ਤੱਕ ਪੂਰੀ ਹੁੰਦੀ ਦਿਖਾਈ ਨਹੀਂ ਦੇ ਰਹੀ। ਹੁਣ ਕਰਜ਼ੇ ਤੋਂ ਜਿਹੜੀ GSDP ਦਾ ਅਨੁਪਾਤ ਹੈ, ਉਹ ਵੀ ਸਭ ਤੋਂ ਵੱਧ 50% ਦੇ ਅੰਕੜੇ ਨੂੰ ਪਾਰ ਕਰ ਗਿਆ ਇਸ ਵੇਲੇ। ਪੰਜਾਬ ਦਾ ਜਿਹੜਾ ਕਰਜ਼ਾ ਸੰਕਟ ਹੈ, ਜਿਹੜੀ ਇੱਕ ਐਮਰਜੈਂਸੀ ਟਾਈਪ ਦਾ ਇਹ ਸੰਕਟ ਆ, ਉਹ ਇੰਨਾ ਵੱਧ ਗਿਆ ਆ ਕਿ ਇਹਦੇ ਵਿੱਚ ਕਿਸੇ ਕਿਸਮ ਦਾ ਜਲਦੀ ਛੁਟਕਾਰਾ ਹੋਣਾ ਬੜਾ ਮੁਸ਼ਕਲ ਹੈ। ਔਰ ਇਹ ਜਿਹੜੇ ਕਰਜ਼ੇ ਆ, ਅਸੀਂ ਨਿੱਜੀ ਤੌਰ ਦੇ ਉੱਤੇ ਸਮਝਦੇ ਹਾਂ, ਇਹ ਕਰਜ਼ਾ ਇੰਨੇ ਸਮੇਂ ਦੌਰਾਨ ਇੰਨਾ ਇਸ ਲਈ ਵੱਧ ਗਿਆ ਕਿ ਪੰਜਾਬ ਸਰਕਾਰ ਨੇ ਦਿੱਲੀ ਵਾਲੀਆਂ ਟੀਮਾਂ ਦੇ ਪੰਜਾਬ ਆਉਣ ਤੋਂ ਬਾਅਦ ਜੋ ਉਹਨਾਂ ਦੀ ਪ੍ਰਾਹੁਣਾਚਾਰੀ ਵਿੱਚ ਅੰਨ੍ਹੇਵਾਹ ਖਰਚ ਕੀਤਾ ਔਰ ਉਹਨਾਂ ਨੂੰ ਸੁੱਖ ਸਹੂਲਤਾਂ ਦੇਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ। ਔਰ ਜਿਹੜੀ ਇਹ ਅਰਵਿੰਦ ਕੇਜਰੀਵਾਲ ਜਦੋਂ ਪੰਜਾਬ ਆਉਂਦੇ ਆ ਤਾਂ ਉਹਨਾਂ ਨੂੰ ਸਪੈਸ਼ਲ ਤੌਰ ਦੇ ਉੱਤੇ Z+ security ਮੁਹੱਈਆ ਕਰਵਾਈ ਜਾਂਦੀ ਆ, ਤਾਂ ਉਹਦੇ ਉੱਪਰ ਜਿਹੜਾ ਖਰਚਾ ਆਉਂਦਾ ਆ ਉਹ ਵੀ ਤਾਂ ਪੰਜਾਬ ਸਰਕਾਰ ਦੇ ਜੁੰਮੇ ਹੀ ਪੈਣਾ ਨਾ। ਔਰ ਜਿੰਨੇ ਜਿਹੜੇ ਉੱਥੇ ਦੀ ਧਾੜਵੀ ਟੀਮ ਹੈ, ਉਹ ਜਦੋਂ ਪੰਜਾਬ ਆਣ ਕੇ ਆਪਣੀਆਂ ਮਨਮਰਜ਼ੀਆਂ ਕਰਦੀ ਆ, ਹਰ ਇੱਕ ਵਿਭਾਗ ਵਿੱਚ ਆਪਣੀ ਦਖਲ ਅੰਦਾਜ਼ੀ ਕਰਦੀ ਆ, ਤਾਂ ਉਹਨਾਂ ਨੂੰ ਜਿਹੜੀਆਂ ਇਹ ਸਹੂਲਤਾਂ ਪਹੁੰਚਾਈਆਂ ਜਾ ਰਹੀਆਂ ਆ ਜਾਂ ਉਹਨਾਂ ਦੇ ਇਹ ਸੁੱਖ ਆਰਾਮ ਲਈ ਕੋਸ਼ਿਸ਼ਾਂ ਪੰਜਾਬ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ, ਤਾਂ ਉਹਦੇ ਉੱਪਰ ਵੀ ਪੈਸਾ ਹੀ ਖਰਚ ਹੋਣਾ ਆ। ਕਿਸੇ ਪਾਣੀ ਦੇ ਨਾਲ ਤਾਂ ਉਹਨਾਂ ਦੇ ਸੁੱਖ ਆਰਾਮ ਵੱਲ ਧਿਆਨ ਨਹੀਂ ਦਿੱਤਾ ਜਾ ਸਕਦਾ। ਸੋ ਇਹਦੇ ਵਿੱਚ ਇੱਕ ਕਰਜ਼ਾ ਵਧਣ ਦੀ ਮੁੱਖ ਕਾਰਨ ਤਾਂ ਇਹ ਆ, ਔਰ ਦੂਸਰਾ ਜਿਹੜੀ ਫਜ਼ੂਲ ਖਰਚੀ ਆ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ, ਉਹਨੂੰ ਘਟਾਉਣ ਦੇ ਲਈ ਜਾਂ ਉਹਨੂੰ ਰੋਕਣ ਦੇ ਲਈ ਨਾ ਤਾਂ ਸਰਕਾਰ ਕਿਸੇ ਟਾਈਮ ਦੇ ਉੱਤੇ ਸੰਜੀਦਾ ਦਿਖਾਈ ਦਿੱਤੀ ਆ, ਔਰ ਨਾ ਹੀ ਪੰਜਾਬ ਸਰਕਾਰ ਨੇ ਇਸ ਦਿਸ਼ਾ ਵੱਲ ਕੋਈ ਜਿਹੜਾ ਉਹ ਯਤਨ ਕੀਤਾ ਆ। ਹੁਣ ਜਿਹੜਾ ਕਰਜ਼ਾ ਲੈਣਾ, ਦੇਖੋ, ਕਰਜ਼ਾ ਬੜਾ ਸੌਖਾ ਲਿਆ ਜਾਂਦਾ। ਆਪਾਂ ਆਪੋ ਆਪਣੇ ਪਰਿਵਾਰਾਂ ਦੀਆਂ ਗੱਲਾਂ ਵੀ ਜਾਣਦੇ ਹਾਂ। ਜਦੋਂ ਕਿਸੇ ਪਰਿਵਾਰ ਦੀ ਮਾਲੀ ਹਾਲਤ ਖਰਾਬ ਹੁੰਦੀ ਆ ਤਾਂ ਉਹ ਕਰਜ਼ਾ ਲੈਣ ਵੱਲ ਦੌੜਦਾ ਆ, ਲੇਕਿਨ ਇੱਕ ਵਾਰ ਉਹਨੂੰ ਕਰਜ਼ਾ ਲੈਣ ਦਾ ਭੁੱਸ ਪੈ ਜਾਵੇ ਜਾਂ ਉਹਦਾ ਸੁਭਾਅ ਬਣ ਜਾਵੇ ਤਾਂ ਉਹ ਕਰਜ਼ਾ ਜਿਹੜਾ ਦਿਨੋਂ ਦਿਨ ਇਸੇ ਤਰ੍ਹਾਂ ਹੀ ਵੱਧਦਾ ਰਹਿੰਦਾ ਆ। ਸੋ ਇਹ ਜਿਹੜਾ ਇੱਕ ਕਿਸਮ ਦੀ ਇਹ ਕਰਜ਼ਾ ਵਧਣ ਵਾਲੀ ਗੱਲ ਹੈ, ਉਹ ਤਾਂ ਮੈਂ ਸਮਝਦਾ ਹਾਂ ਕਿ ਇੱਕ ਅਗਾਸ ਵੇਲ ਜਿਹੜੀ ਸਵੇਰੇ ਕੁਝ ਹੋਰ ਵੱਧਦੀ ਆ, ਸ਼ਾਮ ਨੂੰ ਕੁਝ ਹੋਰ ਵੱਧਦੀ ਆ, ਇਹ ਕਰਜ਼ਾ ਵੀ ਅਗਾਸ ਵੇਲ ਵਾਂਗੂ ਜਿਹੜਾ ਉਹ ਵੱਧ ਰਿਹਾ ਹੈ। ਔਰ ਜਿਹੜਾ 1 ਅਪ੍ਰੈਲ 2022 ਤੱਕ SDRF ਦੇ ਅਕਾਊਂਟ ਵਿੱਚ ਉਹਦੇ ਅਨੁਸਾਰ 8.194 ਲੱਖ ਕਰੋੜ ਦਾ ਮਹੱਤਵਪੂਰਨ ਜਿਹੜਾ ਸ਼ੁਰੂਆਤੀ ਬਕਾਇਆ ਜਿਹੜਾ ਉਹ ਦਿਖਾਇਆ ਗਿਆ ਸੀ ਇਸ ਅਕਾਊਂਟ ਦੇ ਵਿੱਚ। ਫਿਰ ਫਾਈਨੈਂਸ਼ੀਅਲ ਈਅਰ 2022-23 ਦੌਰਾਨ ਫੰਡ ਨੂੰ ਕੁੱਲ 908.85 ਕਰੋੜ ਦਾ ਮਹੱਤਵਪੂਰਨ ਰਕਮ ਜਿਹੜੀ ਆ ਉਹ ਪ੍ਰਾਪਤ ਹੋਈ। ਇਹ ਜਿਹੜੀ ਰਕਮ ਆ, ਇਹ 908.85 ਕਰੋੜ ਰੁਪਏ ਦੀ, ਇਹਦੇ ਵਿੱਚ ਕੇਂਦਰ ਸਰਕਾਰ ਦੇ ਹਿੱਸੇ 208 ਕਰੋੜ ਰੁਪਈਆ ਸਾਲ 2022-23 ਲਈ, ਰਾਜ ਸਰਕਾਰ ਦੇ ਯੋਗਦਾਨ ਵਜੋਂ 69.33 ਕਰੋੜ ਰੁਪਇਆ ਉਹਦੇ ਵਿੱਚ ਹਿੱਸਾ ਜਿਹੜਾ ਉਹ ਪਾਇਆ ਗਿਆ। ਔਰ ਇਸ ਤੋਂ ਇਲਾਵਾ 125.95 ਕਰੋੜ ਰੁਪਇਆ ਪਿਛਲੇ ਸਾਲ ਦੇ ਅਣਵਰਤੇ ਬਕਾਏ ਦੀ ਵਾਪਸੀ ਵਜੋਂ ਜਿਹੜਾ ਉਹ ਟ੍ਰਾਂਸਫਰ ਕੀਤਾ ਗਿਆ ਸੀ, ਜੋ ਡਰੇਨ ਅਤੇ ਵੰਡ ਅਧਿਕਾਰੀਆਂ ਕੋਲ ਪਏ ਸਨ। ਰਾਜ ਸਰਕਾਰ ਨੇ ਵਿਆਜ ਅਦਾਇਗੀਆਂ ਲਈ 637.57 ਕਰੋੜ ਰੁਪਏ ਦਾ ਯੋਗਦਾਨ ਵੀ ਪਾਇਆ। ਮਤਲਬ ਇੰਨੀ ਰਕਮ ਦੇ ਕੇ ਪੰਜਾਬ ਸਰਕਾਰ ਨੇ ਪੰਜਾਬ ਦੇ ਸਰਕਾਰ ਦੇ ਉੱਪਰ ਜਿਹੜੀਆਂ ਦੇਣਦਾਰੀਆਂ ਸੀ, ਉਹਦੇ ਵਿੱਚ ਇੰਨੀ ਰਕਮ ਜਿਹੜੀ ਆ ਉਹ ਖਰਚ ਕੀਤੀ। ਹਾਲਾਂਕਿ ਇਹਦੇ ਵਿੱਚ 132 ਕਰੋੜ ਰੁਪਏ ਦੀ ਕਟੌਤੀ ਕੀਤੀ ਗਈ ਸੀ, ਜੋ ਰਾਹਤ ਫੰਡ ਦੇ ਵਿੱਚ ਬਾਅਦ ਦੇ ਵਿੱਚ ਤਬਦੀਲ ਕਰ ਦਿੱਤੀ ਗਈ।
ਹੁਣ ਜਿਹੜੇ ਕਾਫੀ ਫੰਡਾਂ ਦੇ ਬਾਵਜੂਦ 2022 ਤੇ 23 ਦੇ ਵਿੱਚ ਅਸਲ ਖਰਚ ਜਿਹੜਾ ਆ, ਉਹ 61.18 ਕਰੋੜ ਦੇ ਮੁਕਾਬਲੇ ਦੇ ਉੱਤੇ ਮਾਮੂਲੀ ਸੀ ਔਰ ਜਿਸ ਨਾਲ 31 ਮਾਰਚ 2023 ਤੱਕ 9041.74 ਕਰੋੜ ਰੁਪਏ ਦਾ ਸਮਾਪਤੀ ਬਕਾਇਆ ਉਸ ਵਕਤ ਜਿਹੜਾ ਉਹ ਰਹਿ ਗਿਆ ਸੀ। ਹਾਲਾਂਕਿ ਇਹ ਸਿਚੁਏਸ਼ਨ ਜਿਹੜੀ ਆ ਗੰਭੀਰ ਸੀ ਔਰ 9041.74 ਕਰੋੜ ਦਾ ਪੂਰਾ ਬਕਾਇਆ SDRF ਵਿੱਚ ਨਿਵੇਸ਼ ਤੋਂ ਬਿਨਾਂ ਪਿਆ ਸੀ। ਮਤਲਬ ਇੰਨਾ ਪੈਸਾ ਜਿਹੜਾ ਆ ਕਿਸੇ ਇਹਨੂੰ ਖਰਚਿਆ ਨਹੀਂ ਗਿਆ, ਇਹ ਪੈਸਾ ਜਿਉਂ ਦਾ ਤਿਉਂ ਉਸ ਅਕਾਊਂਟ ਦੇ ਵਿੱਚ ਪਿਆ ਸੀ। ਉਹਦੇ ਨਾਲ ਜਦੋਂ ਇਹ ਪੈਸਾ ਖਰਚਿਆ ਨਹੀਂ ਜਾਂਦਾ, ਸੈਂਟਰ ਸਰਕਾਰ ਦੀਆਂ ਕੁਝ ਇਹ ਪੈਸਾ ਖਰਚਣ ਦੇ ਲਈ ਗਾਈਡਲਾਈਨਾਂ ਵੀ ਮੌਜੂਦ ਹੁੰਦੀਆਂ ਆ, ਜਿਨ੍ਹਾਂ ਦੇ ਤਹਿਤ ਰਾਜ ਸਰਕਾਰ ਨੇ ਉਹ ਜਿਹੜਾ ਪੈਸਾ ਆ ਉਹ ਖਰਚਣਾ ਹੁੰਦਾ ਹੈ। ਪਰ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੀਆਂ ਜਿਹੜੀਆਂ ਗਾਈਡਲਾਈਨਾਂ ਸੀ, ਉਹਨਾਂ ਉੱਪਰ ਅਮਲ ਕਰਨ ਦੇ ਲਈ ਜ਼ਰੂਰੀ ਨਹੀਂ ਸਮਝਿਆ, ਜਿਸ ਵਿੱਚ ਰਿਟਰਨ ਪੈਦਾ ਕਰਨ ਤੇ ਸਰੋਤ ਉਪਯੋਗਤਾ ਨੂੰ ਅਨੁਕੂਲ ਬਣਾਉਣ ਲਈ ਅਜਿਹੇ ਫੰਡਾਂ ਦੀ ਸਹੀ ਨਿਵੇਸ਼ ਦੀ ਲੋੜ ਹੁੰਦੀ ਆ, ਕਿਉਂਕਿ ਜਦੋਂ ਪੰਜਾਬ ਸਰਕਾਰ ਉਹ ਕੇਂਦਰ ਸਰਕਾਰ ਦੀਆਂ ਗਾਈਡਲਾਈਨਾਂ ਤੇ ਅਮਲ ਨਹੀਂ ਕਰੂਗੀ, ਤੇ ਜਦ ਕਿ ਉਹਨਾਂ ਦੀਆਂ ਹਦਾਇਤਾਂ ਹੁੰਦੀਆਂ ਆ ਕਿ ਇਹ ਇਸ ਤਰ੍ਹਾਂ ਫੰਡ ਜਿਹੜੇ ਆ ਉਹਦੀ ਨਿਵੇਸ਼ ਕੀਤੀ ਜਾਣੀ ਚਾਹੀਦੀ ਆ। ਔਰ 2022-23 ਦੌਰਾਨ ਖਰਚ ਪੈਟਰਨ ਨੇ ਵੀ ਪਾਲਣਾ ਦੇ ਮੁੱਦਿਆਂ ਦਾ ਖੁਲਾਸਾ ਜਿਹੜਾ ਉਹ ਕੀਤਾ ਹੈ। ਉਹ ਵੱਡੀ ਸਿੰਗਲ ਖਰਚ ਵਸਤੂ ਜਿਹੜੀ ਆ ਉਹ 39.73 ਕਰੋੜ ਬਿਨਾਂ ਕਿਸੇ ਅਦਾਇਗੀ ਰਾਹਤ ਲਈ ਸੀ, ਜੋ ਕਿ SDRF ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪ੍ਰਾਇਮਰੀ ਜਿਹੜੀ ਆ ਆਗਿਆ ਯੋਗ ਸ਼੍ਰੇਣੀ ਆ, ਉਹਦੇ ਖਰਚਿਆਂ ਵਿੱਚ ਸੋਗ ਵਿੱਚ ਡੁੱਬੇ ਪਰਿਵਾਰਾਂ ਨੂੰ ਐਕਸ ਗ੍ਰੇਸ਼ੀਆ ਅਦਾਇਗੀ ਲਈ 15.66 ਕਰੋੜ, ਘਰਾਂ ਦੀ ਮੁਰੰਮਤ ਤੇ ਪੁਨਰ ਨਿਰਮਾਣ ਵਿੱਚ ਸਹਾਇਤਾ ਲਈ 5.31 ਕਰੋੜ ਅਤੇ ਪਸ਼ੂਆਂ ਦੀ ਸਹਾਇਤਾ ਤੇ ਸਿੰਚਾਈ ਮੁਰੰਮਤ ਕਰਨ ਵਰਗੇ ਕੰਮ ਜਿਹੜੇ ਆ ਉਹ ਸ਼ਾਮਲ ਕੀਤੇ ਗਏ ਸਨ। ਲੇਕਿਨ ਹੁਣ ਸਵਾਲ ਪੈਦਾ ਹੁੰਦਾ ਆ ਕਿ ਪੰਜਾਬ ਸਰਕਾਰ ਇਸ ਖਤਰੇ ਦੇ ਭਾਰ ਹੇਠ ਕਿਸ ਤਰ੍ਹਾਂ ਨਿਕਲੇਗੀ, ਕਦੋਂ ਨਿਕਲੇਗੀ? ਔਰ ਜੇਕਰ ਹੁਣ ਜਿਸ ਤਰ੍ਹਾਂ ਆਉਣ ਵਾਲੇ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ 2027 ਦੇ ਵਿੱਚ ਬਹੁਤ ਨਜ਼ਦੀਕ ਆ ਰਹੀਆਂ ਔਰ ਸਰਕਾਰ ਨੇ ਵੀ ਚੋਣਾਂ ਜਿੱਤਣ ਦੇ ਲਈ ਜਿੰਨੇ ਵੀ ਪਹਿਲਾਂ ਵਾਅਦੇ ਕੀਤੇ ਸਨ, ਉਹਨਾਂ ਨੂੰ ਨਿਭਾਉਣ ਦੀ ਕੋਸ਼ਿਸ਼ ਕਰਨੀ ਆ। ਲੇਕਿਨ ਜੇ ਤੁਹਾਡੇ ਖਜ਼ਾਨੇ ਵਿੱਚ ਕੋਈ ਪੈਸਾ ਹੀ ਨਹੀਂ ਹੋਊਗਾ, ਤਾਂ ਫਿਰ ਤੁਸੀਂ ਉਹ ਜਿਹੜੀਆਂ ਸਕੀਮਾਂ ਆ, ਜਿਨ੍ਹਾਂ ਦਾ ਐਲਾਨ ਤੁਸੀਂ 2022 ਦੀਆਂ ਚੋਣਾਂ ਤੋਂ ਪਹਿਲਾਂ ਲੋਕਾਂ ਨਾਲ ਕੀਤਾ ਸੀ, ਉਹ ਐਲਾਨ ਤੁਹਾਡੇ ਐਲਾਨ ਹੀ ਬਣ ਕੇ ਰਹਿ ਜਾਣੇ ਆ। ਨਤੀਜਾ ਕੀ ਨਿਕਲੇਗਾ ਕਿ ਰੂਲਿੰਗ ਪਾਰਟੀ ਨੂੰ ਲੋਕਾਂ ਦਾ ਮੁਕਾਬਲਾ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਰਨਾ ਪਵੇਗਾ। ਲੇਕਿਨ ਸਾਡੇ ਕੋਲ ਕੁਝ ਵੀਡੀਓ ਰਿਕਾਰਡ ਵਿੱਚ ਪਈਆਂ ਆ, ਜਦੋਂ ਮੈਂ ਉਹਨਾਂ ਨੂੰ ਸੁਣ ਰਿਹਾ ਸੀ ਤੇ ਇੱਕ ਜਗ੍ਹਾ ਤੇ ਸਾਡੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸਨ ਕਿ ਉਹਨਾਂ ਨੂੰ ਕੇਂਦਰ ਕੋਲੋਂ ਪੈਸਾ ਮੰਗਣ ਦੀ ਲੋੜ ਨਹੀਂ। ਉਹਨਾਂ ਨੇ ਕਿਹਾ ਕਿ ਮੈਂ ਕਿਉਂ ਪੈਸੇ ਮੰਗਾਂ? ਇਹਨਾਂ ਦੀ ਇੱਕ ਗੱਲ ਦੇ ਵਿੱਚ ਵਜ਼ਨ ਵੀ ਆ, ਜੇਕਰ ਪੰਜਾਬ ਸਰਕਾਰ ਦਾ ਪੈਸਾ ਕੇਂਦਰ ਸਰਕਾਰ ਵੱਲ ਭਾਵੇਂ ਕਿਸੇ ਵੀ ਅਕਾਊਂਟ ਵਿੱਚ ਹੋਵੇ, ਕੇਂਦਰ ਸਰਕਾਰ ਵੱਲ ਖੜਾ ਆ, ਤਾਂ ਉਹ ਪੰਜਾਬ ਦਾ ਇੱਕ ਆਪਣਾ ਹੱਕ ਹੈ। ਉਹ ਕੋਈ ਕਿਸੇ ਕਿਸਮ ਦੀ ਕੋਈ ਮੰਗਣ ਵਾਲੀ ਗੱਲ ਨਹੀਂ ਰਹਿ ਜਾਂਦੀ, ਕਿਉਂਕਿ ਉਹ ਆਪਣਾ ਪੰਜਾਬ ਨੂੰ ਆਪਣਾ ਹੱਕ ਮੰਗਣਾ ਚਾਹੀਦਾ ਆ। ਔਰ ਕੇਂਦਰ ਸਰਕਾਰ ਨੂੰ ਵੀ ਜਿੰਨਾ ਪੰਜਾਬ ਦਾ ਪੈਸਾ ਉਹਨਾਂ ਦੇ ਜੁੰਮੇ ਪਿਆ ਆ, ਉਹ ਜਲਦੀ ਤੋਂ ਜਲਦੀ ਉਹਦੀ ਡਿਲੀਵਰੀ ਪੰਜਾਬ ਸਰਕਾਰ ਨੂੰ ਕਰ ਦਿੱਤੀ ਜਾਵੇ, ਤਾਂ ਕਿ ਪੰਜਾਬ ਨੇ ਔਰ ਪੰਜਾਬ ਦੇ ਲੋਕਾਂ ਨੇ ਜਿਹੜਾ ਇਹ ਨੁਕਸਾਨ, ਜਾਨੀ ਤੇ ਮਾਲੀ ਨੁਕਸਾਨ ਇਹਨਾਂ ਹੜ੍ਹਾਂ ਵਿੱਚ ਆਪਣੇ ਪਿੰਡੇ ਤੇ ਹੰਢਾਇਆ ਆ, ਉਹਦੀ ਪੂਰਤੀ ਲਈ ਪੰਜਾਬ ਸਰਕਾਰ ਕੁਝ ਨਾ ਕੁਝ ਯਤਨ ਜਿਹੜੀ ਆ ਉਹ ਕਰ ਸਕੇ। ਅਗਰ ਕੇਂਦਰ ਸਰਕਾਰ ਆਪਣੇ ਜੁੰਮੇ ਲੱਗਦਾ ਪੰਜਾਬ ਦਾ ਬਕਾਇਆ ਰਿਲੀਜ਼ ਨਹੀਂ ਕਰਦੀ, ਤਾਂ ਇਹ ਸਮਝਿਆ ਜਾਏਗਾ ਕਿ ਕੇਂਦਰ ਸਰਕਾਰ ਨੂੰ ਪੰਜਾਬ ਦੇ ਹਿੱਤਾਂ ਨਾਲ ਕੋਈ ਸਰੋਕਾਰ ਨਹੀਂ ਔਰ ਇਸੇ ਲਈ ਕੇਂਦਰ ਸਰਕਾਰ ਦੇ ਕੋਲ ਪੰਜਾਬ ਦਾ ਪਿਆ ਹੋਇਆ ਪੈਸਾ ਉਹ ਵਾਪਸ ਦੇਣ ਦੇ ਲਈ ਤਿਆਰ ਨਹੀਂ। ਹੁਣੇ ਜਿਹੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕੀਤਾ ਸੀ। ਬੇਸ਼ੱਕ ਉਹਨਾਂ ਨੇ ਇੱਕ ਅੱਧੀ ਜਗ੍ਹਾ ਜਾ ਕੇ ਹੀ ਆਪਣੇ ਦੌਰੇ ਨੂੰ ਮੁਕਾ ਲਿਆ, ਪਰ ਉਸ ਦੌਰੇ ਦੇ ਦੌਰਾਨ ਉਹਨਾਂ ਨੇ ਹੜ੍ਹ ਪੀੜਤਾਂ ਦੀ ਸਹਾਇਤਾ ਲਈ 1600 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹਦਾ ਐਲਾਨ ਕੀਤਾ ਸੀ। ਲੇਕਿਨ ਇਹ ਜਿੰਨਾ ਨੁਕਸਾਨ ਪੰਜਾਬ ਦਾ ਹੋਇਆ ਆ ਜਾਂ ਹੋ ਚੁੱਕਾ ਆ ਜਾਂ ਅਜੇ ਹੋਰ ਹੋ ਜਾਣ ਦੀ ਸੰਭਾਵਨਾ ਆ, ਉਸ ਸਾਰੇ ਕੰਮ ਨੂੰ ਰਾਹਤ ਦੇਣ ਦੇ ਲਈ 1600 ਕਰੋੜ ਰੁਪਏ ਦੀ ਰਾਸ਼ੀ ਇੱਕ ਬੜੀ ਨਿਗੂਣੀ ਜਿਹੀ ਰਾਸ਼ੀ ਹੈ, ਜਿਹਦੇ ਨਾਲ ਸਾਰੇ ਲੋਕਾਂ ਨੂੰ, ਸਾਰੇ ਪੀੜਤ ਲੋਕਾਂ ਨੂੰ ਕੋਈ ਰਾਹਤ ਦੇਣੀ ਬਹੁਤ ਮੁਸ਼ਕਲ ਹੈ। ਔਰ ਇੱਥੋਂ ਤੱਕ ਮੁਸ਼ਕਲ ਹੈ ਕਿ ਕੁਝ ਇੱਕ ਪਿੰਡਾਂ ਨੂੰ ਹੀ ਇਹੋ ਜਿਹੀ ਇੰਨੇ ਪੈਸੇ ਦੇ ਨਾਲ ਰਾਹਤ ਸਮੱਗਰੀ ਪਹੁੰਚਾਈ ਜਾ ਸਕਦੀ ਆ, ਵਰਨਾ ਪੰਜਾਬ ਸਰਕਾਰ ਕੋਲ ਇੰਨੇ ਸਾਧਨ ਨਹੀਂ, ਇੰਨੇ ਉਹਨਾਂ ਕੋਲ ਖਜ਼ਾਨੇ ਵਿੱਚ ਪੈਸੇ ਨਹੀਂ। ਉੱਪਰੋਂ ਉੱਪਰੋਂ ਭਾਵੇਂ ਪੰਜਾਬ ਸਰਕਾਰ ਦੇ ਮੰਤਰੀ ਕੁਛ ਵੀ ਕਹੀ ਜਾਣ, ਇਹਨਾਂ ਦੀ ਆਪਣੀ ਜਿਹੜੀ ਬੋਲੀ ਆ, ਇੱਕ ਮੰਤਰੀ ਦੀ ਦੂਸਰੇ ਮੰਤਰੀ ਦੇ ਨਾਲ ਨਹੀਂ ਮਿਲਦੀ। ਕੋਈ ਮੰਤਰੀ ਕੁਛ ਐਲਾਨ ਕਰ ਰਿਹਾ ਆ, ਕੋਈ ਦੂਜਾ ਮੰਤਰੀ ਹੋਰ ਕੋਈ ਐਲਾਨ ਕਰ ਰਿਹਾ ਆ। ਇਹਨਾਂ ਵਿੱਚ ਕੋਈ ਇਕਸਾਰਤਾ ਨਹੀਂ ਕਿ ਉਹਨਾਂ ਨੇ ਕਿਹੜੀ ਚੀਜ਼ ਦਾ ਐਲਾਨ ਪੰਜਾਬ ਸਰਕਾਰ ਵੱਲੋਂ ਕਰਨਾ ਆ ਜਾਂ ਕਿਹੜੀ ਚੀਜ਼ ਦੇ ਅੰਕੜੇ ਪੇਸ਼ ਕਰਕੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰਨੀ ਆ। ਉਹਨਾਂ ਨੂੰ ਇਸ ਗੱਲ ਦਾ ਕੋਈ ਸਰੋਕਾਰ ਨਹੀਂ। ਕਿਸੇ ਵੀ ਮੰਤਰੀ ਦੇ ਮੂੰਹ ਤੇ ਜੋ ਗੱਲ ਆਉਂਦੀ ਆ, ਉਹ ਕਹਿ ਛੱਡਦਾ ਆ। ਔਰ ਨਤੀਜਾ ਕੀ ਨਿਕਲਦਾ ਆ ਕਿ ਪੰਜਾਬ ਦੇ ਲੋਕ ਸਰਕਾਰ ਦੀਆਂ ਨੀਤੀਆਂ ਸੰਬੰਧੀ ਭੰਬਲ ਭੂਸੇ ਵਿੱਚ ਪਏ ਹੋਏ ਹਨ। ਸੋ ਅੱਜ ਲੋੜ ਇਸ ਗੱਲ ਦੀ ਆ ਕਿ ਪੰਜਾਬ ਦੇ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਲੋੜੀਂਦੇ ਫੰਡ ਜਿਹੜੇ ਆ ਉਹ ਇਕੱਠੇ ਕੀਤੇ ਜਾਣ, ਤਾਂ ਕਿ ਇਹਨਾਂ ਹੜ੍ਹ ਪੀੜਤਾਂ ਦੀ ਕੁਝ ਨਾ ਕੁਝ ਉਹਨਾਂ ਵੱਲੋਂ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕੀਤੀ ਜਾ ਸਕੇ। Thank you very much.